ਆਜ਼ਾਦ ਹਿੰਦ ਫੌਜ ਫਰੀਡਮ ਫਾਈਟਰ ਸਕਸੈਸ ਐਸੋਸੀਏਸ਼ਨ ਅਤੇ ਮਾਨਵ ਅਧਿਕਾਰ ਸੰਸਥਾ ਵੱਲੋਂ ਦੇਸ਼ ਦਾ ਆਜ਼ਾਦੀ ਦਿਹਾੜਾ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸ਼ਹੀਦਾਂ ਦੀ ਧਰਤੀ ਜਲਿਆਂਵਾਲਾ ਬਾਗ ਵਿਖੇ ਕੌਮੀ ਤਿਰੰਗਾ ਝੰਡਾ ਐਸਕੇ ਮੁਖਰਜੀ ਦੀ ਅਗਵਾਈ ਹੇਠ ਫਹਿਰਾਇਆ ਗਿਆ। ਇਸ ਮੌਕੇ ਸਮਾਗਮ ਵਿੱਚ ਉਚੇਚੇ ਤੌਰ ਤੇ ਮੁੱਖ ਮਹਿਮਾਨ ਵਜੋਂ ਪੁੱਜੇ ਰਜੇਸ਼ ਭਨੋਟ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਇਲਾਵਾ ਇਸ ਮੌਕੇ ਮਨੋਹਰ ਸਿੰਘ ਸੈਣੀ, ਕਮਲ ਪਹਿਲਵਾਨ, ਰਵਿੰਦਰ ਕੌਰ, ਬਲਵੀਰ ਕੌਰ, ਤਰਸੇਮ ਸਿੰਘ ਟੋਰੀ, ਅਸ਼ਵਨੀ ਸ਼ਰਮਾ, ਦਵਿੰਦਰ ਦਵੇਸਰ ਸਮੇਤ ਕਈ ਐਸੋਸੀਏਸ਼ਨ ਮੈਂਬਰ ਵੀ ਇਸ ਮੌਕੇ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕਮਲ ਪਹਿਲਵਾਨ ਨੇ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਅਤੇ ਇਸ ਦੇ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਮਨੋਹਰ ਸਿੰਘ ਸੈਣੀ ਨੇ ਆਖਿਆ ਕਿ ਦੇਸ਼ ਦੇ ਨੌਜਵਾਨਾਂ ਨੂੰ ਨਸ਼ਾ ਛੱਡ ਕੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ। ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੰਸਥਾ ਮੈਂਬਰਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਸ਼ਹੀਦਾਂ ਦੀ ਧਰਤੀ ਜਲਿਆਂਵਾਲਾ ਬਾਗ ਦੀਆਂ ਹਨ, ਜਿੱਥੇ ਆਜ਼ਾਦ ਹਿੰਦ ਫੌਜ ਫਰੀਡਮ ਫਾਈਟਰ ਸਕਸੈਸ ਐਸੋਸੀਏਸ਼ਨ ਅਤੇ ਮਾਨਵ ਅਧਿਕਾਰ ਸੰਸਥਾ ਵੱਲੋਂ ਦੇਸ਼ ਦਾ 78ਵਾਂ ਆਜ਼ਾਦੀ ਦਿਵਸ ਮਨਾਇਆ ਗਿਆ।
ਅੱਜ ਹਰ ਸਾਲ ਦੀ ਤਰ੍ਹਾਂ ਆਜ਼ਾਦ ਹਿੰਦ ਫੌਜ ਫਰੀਡਮ ਫਾਈਟਰ ਸਕਸੈਸਰ ਐਸੋਸੀਏਸ਼ਨ ਤੇ ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਅਸੀਂ ਸਵੇਰੇ ਝੰਡੇ ਦੀ ਰਸਮ ਵਿੱਚ ਹਾਜ਼ਰ ਹੁੰਦੇ ਹਾਂ। ਇਹ ਸਾਲ 78ਵਾਂ ਇੰਡੀਪੈਂਡੈਂਸ ਡੇ ਮਨਾ ਰਹੇ ਹਾਂ। ਇਸ ਵਾਸਤੇ ਸਭ ਨੂੰ ਵਧਾਈ, ਅੰਮ੍ਰਿਤਸਰ ਵਾਸੀਆਂ ਨੂੰ ਵਧਾਈ, ਪੰਜਾਬ ਵਾਸੀਆਂ ਨੂੰ ਵਧਾਈ, ਦੇਸ਼ ਵਾਸੀਆਂ ਨੂੰ ਵਧਾਈ।
ਆਜ਼ਾਦ ਹਿੰਦ ਫੌਜ ਫੈਡਰੇਸ਼ਨ ਵੱਲੋਂ ਔਰ ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਪੰਜਾਬ ਦੇ ਵੱਲੋਂ ਸਾਡੇ ਮਨੋਹਰ ਸਿੰਘ ਸੈਣੀ ਜੀ, ਜਿਹੜੇ ਕਿ ਬਹੁਤ ਹੀ ਇੱਕ ਦੇਸ਼ ਭਗਤ ਨੇ ਔਰ ਸੇਵਾ ਭਾਵਨਾ ਨਾਲ ਕੰਮ ਕਰਦੇ ਨੇ, ਇਹਨਾਂ ਦੀ ਅਧਿਅਕਸ਼ਤਾ 'ਚ 26 ਗਣਤੰਤਰ ਦਿਵਸ ਔਰ ਸੁਤੰਤਰਤਾ ਦਿਵਸ ਅਸੀਂ ਇੱਥੇ ਮਨਾਉਂਦੇ ਹਾਂ। ਔਰ ਮੈਨੂੰ ਬੜੇ ਹੀ ਫਖਰ ਨਾਲ ਕਹਿਣਾ ਚਾਹੁੰਦਾ ਕਿ ਸਾਡਾ ਜੇ ਅੱਜ ਜੀਰਨੋਧਾਰ ਜਿਹੜਾ ਇਹਨਾਂ ਨੇ ਸਾਡੇ ਤੇ ਇੱਕ ਐਡਾ ਵੱਡਾ ਉਪਕਾਰ ਕੀਤਾ ਕਿ ਸਾਨੂੰ ਨਾਲ ਲੈ ਕੇ ਪਿਛਲੇ 4-5 ਸਾਲ ਤੋਂ ਅਸੀਂ ਨਾਲ ਹੀ ਇਹਨਾਂ ਦੇ ਇੱਥੇ ਖੜ੍ਹੇ ਔਰ ਖਾਸ ਕਰ ਸਾਡੇ ਮੁਖਰਜੀ ਔਰ ਸਾਡੀ ਟੀਮ ਭਨੋਟ ਸਾਹਿਬ, ਵਰਦਾਨ ਭਗਤ ਜੀ, ਅਸ਼ਵਨੀ ਸ਼ਰਮਾ ਜੀ, ਰਿਟਾਇਰਡ ਇੰਸਪੈਕਟਰ ਆਪਣਾ ਸੁਸ਼ੀਲ ਮਲਹੋਤਰਾ ਜੀ, ਨਰਿੰਦਰ ਦਵੇਸਰ ਜੀ ਔਰ ਵਰੁਣ ਜੀ ਔਰ ਰਵਿੰਦਰ ਕੁਮਾਰ ਜੀ, ਸਾਰੀ ਟੀਮ ਜਿਹੜੀ ਸਾਡੀ ਕੀ ਸਾਡੀਆਂ ਭੈਣਾਂ ਵੀ ਜਿਹੜੀਆਂ ਕਿ ਸਾਡੇ ਨਾਲ ਆਈਆਂ, ਮੈਂ ਇਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ। ਅੱਜ ਦਾ ਦਿਨ ਜਿਹੜਾ ਵਧਾਈ ਦਾ ਦਿਨ ਹੈ, ਕਿਉਂਕਿ ਅੱਜ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਮੈਂ ਦੇਸ਼ ਭਗਤੀ ਦੇ ਲਈ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੇਸ਼ ਲਈ ਕੰਮ ਕਰੋ, ਵੱਧ ਚੜ੍ਹ ਕੇ ਕੰਮ ਕਰੋ, ਲੋਕਾਂ ਦੀ ਸੇਵਾ ਕਰੋ, ਮਾਤਾ ਪਿਤਾ ਦਾ ਆਸ਼ੀਰਵਾਦ ਲਓ, ਫਿਰ ਹੀ ਤੁਹਾਡਾ ਸਕਸੈਸਫੁਲ ਇਹ ਸਾਰਾ ਕੰਮ ਹੋਏਗਾ। ਇਸ ਲਈ ਮੈਂ ਕਹਿੰਦਾ ਸ਼ਮਾ ਦਾ ਜਾਚਕ ਹਾਂ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!